ਹੁਣ ਸੱਤੂ ਖਡੂਰ ਸਾਹਿਬ ਵਾਲਾ ਹੈ, ਆ ਇੰਦਰਜੀਤ ਹੈ ਕਲਸੀਆਂ ਦੀ ਧਰਤੀ ਦਾ, ਪਰ ਚਿੱਟੀ ਵਾਲਾ ਸਿਰੇ ਦੀ ਖੇਡ ਦਿਖਾ ਰਿਹਾ ਹੈ। ਨੰਬਰ ਜਿਹੜਾ ਹੈ ਇਸ ਵੇਲੇ International Punjabi Sports Club ਦਾ। ਗੁਰਪ੍ਰੀਤ ਸੀਹਾਂ ਦਾ ਉਹਦਾ ਵਾਲੇ ਦਾ ਵੀ ਜ਼ੋਰ ਲੱਗਿਆ ਹੋਇਆ ਹੈ, ਉਧਰ ਰੇਸ਼ਮ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ, ਪਰ ਸਾਹਮਣੇ ਵੇਖਣਾ ਵੀ GTA ਲੋ ਨੌਜਵਾਨ ਗੱਭਰੂ ਇਸ ਵੇਲੇ ਮਨੀ ਸੰਧੂ ਚੱਠੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਦੁੱਗਾ ਵਾਲੇ ਨਾਲ ਪੈ ਗਿਆ ਪੰਗਾ, ਦੁਨੀਆ ਦਾ ਟੌਪਰ ਜਾਫੀ ਹੈ। ਇਹਨੇ ਸਿਰਾ ਕੌਡੀ ਵਿੱਚ ਕਰਨ ਵਾਲੀ ਗੱਲ ਕੀਤੀ ਹੋਈ ਹੈ। ਇਹਨੇ ਖਰੇ ਖਰੇ ਡੱਕੇ ਹੈ, ਇਹਦੇ ਜੱਫਿਆਂ ਨੂੰ, ਇਹਦੇ ਐਕਸ਼ਨਾਂ ਨੂੰ ਦੁਨੀਆ ਪਿਆਰ ਕਰਦੀ ਹੈ। ਪਰ ਮਨੀ ਨੇ ਵੀ ਜਦ ਪਹਿਲਾ ਟੂਰਨਾਮੈਂਟ ਵੈਨਕੂਵਰ ਦੇ ਵਿੱਚ ਹੋਇਆ ਹੈ, ਦੁਨੀਆ ਨੂੰ ਦੱਸ ਦਿੱਤਾ ਸੀ ਵੀ ਮੈਂ ਦੁਬਾਰਾ ਉਸੇ ਫਾਰਮ ਦੇ ਵਿੱਚ ਇਸ ਸਾਲ ਕਬੱਡੀਆਂ ਪਾਵਾਂਗਾ। ਇਧਰ ਸੁੱਖਾ ਰੰਧਾਵਾ ਹੈ, ਮਿੱਠੂ ਜੱਟ ਖੁਸ਼ ਹੈ। ਮੈਨੂੰ ਲੱਗਦਾ ਵੀ ਤਾਈਆਂ ਦੇ ਵਿੱਚ ਗੱਲ ਕਸੂਤੀ ਬਣ ਗਈ ਲੱਗਦੀ ਹੈ। ਸਾਹਮਣੇ ਔਲਖਾਂ ਵਾਲਾ ਅਮਰਤ ਖੇਡ ਮੈਦਾਨ ਦੇ ਵਿੱਚ ਮੰਨਿਆ ਪਰਮੰਨਿਆ ਜਾਫੀ, ਇਹਨੇ ਟਰੈਕਟਰ ਜਿੱਤੇ ਨੇ, ਇਹਨੂੰ ਗੱਡੀਆਂ ਸਨਮਾਨ ਦੇ ਵਿੱਚ ਮਿਲੀਆਂ ਨੇ। ਇਸ ਨੌਜਵਾਨ ਨੇ ਖੇਡ ਕਬੱਡੀ ਦੇ ਵਿੱਚ ਵੱਡੇ ਰਿਕਾਰਡ ਬਣਾਏ ਹੈ। ਇਹ ਬਾਊ ਔਲਖ ਦਾ ਕਜ਼ਨ ਹੈ ਅਮਰਤ ਔਲਖਾਂ ਵਾਲਾ। ਜਿੰਦਰ ਬੁੱਟਰ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ, ਜਿੰਦਰ ਬੁੱਟਰ ਉਹਨਾਂ ਨੂੰ ਮਾਣ ਹੈ। ਸਾਹਮਣੇ ਮਨ ਦੀ ਪਈ ਹੋਈ ਰੇਡ।
ਦਿੜਬੇ ਵਾਲਾ ਮਨ ਸਿੰਘ ਦੁੱਲਟ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਅਗਲੀ ਰੇਡ ਪਾਉਣ ਦੇ ਲਈ ਚਿੱਟੀ ਵਾਲਾ ਚਿੱਤਪਾਲ ਇਸ ਵੇਲੇ ਨੌਜਵਾਨ ਗੱਭਰੂ ਵਧਿਆ ਹੋਇਆ। ਖਡੂਰ ਸਾਹਿਬ ਦੇ ਕਹਿੰਦੇ ਨੌਜਵਾਨ ਸੱਤੂ ਹੈ, ਕੁਲਦੀਪ ਸਿੰਘ ਗਿੱਲ ਦਾ ਪੁੱਤਰ ਹੈ। ਉਧਰ ਢਾਲੀ ਵਾਲ ਪਰਿਵਾਰ ਦਾ ਕਲਸੀਆਂ ਵਾਲਾ ਇੰਦਰਜੀਤ ਆ, ਵਿਚਕਾਰ ਫਰਿਆਦ ਤੇ ਸਮੀਰ ਖਾਨ ਹੈ। ਪਰ ਡਬਲ ਟੱਚ ਦਾ ਇਸ਼ਾਰਾ ਹੋ ਗਿਆ ਵੀ ਪੁਆਇੰਟ ਆ ਜਿਹੜਾ ਚਿੱਟੀ ਵਾਲਾ ਚਿੱਤਪਾਲ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਇੰਦਰਜੀਤ ਦਾ ਵੀਰ ਕਲਸੀਆਂ ਵਾਲਾ ਰਵੀ, ਸੁਲਤਾਨ ਤੇ ਦਲੀ ਕਬੱਡੀ ਖੇਡਦੇ ਆ, ਇੰਦਰਜੀਤ ਤੇ ਰਵੀ ਖੇਡਦੇ ਆ, ਰੂਬੀ ਤੇ ਸੇਠੀ ਖੇਡਦੇ ਆ, ਦੇਰੇ ਵਾਲਾ ਰਵੀ ਤੇ ਕਹਿੰਦੇ ਅਮਨ ਖੇਡਦੇ ਆ। ਪਰ ਵੇਖੀਏ ਇੰਦਰਜੀਤ ਦੀ ਰੇਡ ਚੌਂ ਜਾਫੀਆਂ ਵਿੱਚੋਂ ਚਿੱਟੀ ਵਾਲਾ ਜੱਗਾ ਬੜਾ ਕਮਾਲ ਦਾ। ਇਹ ਨੌਜਵਾਨ ਕਹਿੰਦੇ ਐਨ ਧੰਨ ਧੰਨ ਕਰਵਾਉਂਦਾ, ਖੜੇ ਖੜਿਆਂ ਨੂੰ ਡੱਕ ਕੇ ਜੱਫੇ ਖੇਡ ਮੈਦਾਨਾਂ ਵਿੱਚ ਲਾਉਂਦਾ। ਚਿੱਟੀ ਵਾਲਾ ਜੱਗਾ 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 ਜੱਗਾ, ਪਰ ਵੇਖੀਏ ਕਲਸੀਆਂ ਵਾਲਾ।
ਗੋਲਡਨ ਬੁਆਏ ਰੇਡਰ ਖਰੇ ਖਰੇ ਢਾਏ, ਡੇਰੇ ਆਸਟ੍ਰੇਲੀਆ ਦੇ ਵਿੱਚ ਲਾਏ, ਅੱਜ ਟੋਰਾਂਟੋ ਵਿੱਚ ਛਾਏ। ਇਹ ਹੈ ਗੋਲਡਨ ਬੁਆਏ। ਗੋਲਡਨ ਬੁਆਏ ਦਾ ਖਿਤਾਬ ਪ੍ਰੋਫੈਸਰ ਮੱਖਣ ਸਿੰਘ ਜੀ ਉਹਨਾਂ ਨੇ ਇਸ ਨੌਜਵਾਨ ਨੂੰ ਦਿੱਤਾ ਹੈ। ਅਗਲੀ ਕਬੱਡੀ ਦੁੱਲਾ ਬੱਗੇ ਪਿੰਡ ਵਾਲਾ। ਇਹ ਹੈ ਨੌਜਵਾਨ ਭੂਰੀ ਵਰਗੇ, ਮੰਗ ਸਿੰਘ ਮੰਗੀ ਦਾ ਪਿੰਡ ਹੈ ਬੱਗਾ ਪਿੰਡ, ਔਰ ਮਿਹਰਦੀਨ ਭਲਵਾਨ ਦਾ ਇਲਾਕਾ ਹੈ, ਸ਼ਾਹਕੋਟ ਦਾ ਇਲਾਕਾ ਹੈ। ਨਾਲ ਹੀ ਨੰਗਲ ਅੰਬੀ ਉਸ ਮਹਾਨ ਕਬੱਡੀ ਖਿਡਾਰੀ ਸੰਦੀਪ ਦਾ ਪਿੰਡ, ਮਹਿੰਦਰ ਮੁਨਸ਼ੀ ਦੀ ਗੱਲ, ਨਾਲ ਰੌਤੇ ਪਿੰਡ ਪਵਨੇ ਦਾ, ਨਾਲ ਹੀ ਬਾਜਵਾ। ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ ਦੁੱਲੇ ਬੱਗੇ ਪਿੰਡ ਵਾਲੇ ਦੀ, ਦੁਨੀਆ ਦਾ ਟੌਪਰ ਹੈ। ਇਹ ਹੈ ਨੌਜਵਾਨ ਗੱਭਰੂ ਜਿਹਦੀ ਖੇਡ ਦੇ ਫਿਲਮਾਂ ਦੇ ਹੀਰੋ ਵੀ ਦੀਵਾਨੇ ਹੈ, ਜਿਹਦੀ ਖੇਡ ਦੇ ਪੰਜਾਬ ਦੇ ਪ੍ਰਸਿੱਧ ਗਾਇਕ ਵੀ ਦੀਵਾਨੇ ਹੈ। ਇਹ ਹੈ ਨੌਜਵਾਨ ਦੁੱਲਾ ਬੱਗੇ ਪਿੰਡ ਵਾਲਾ ਹੈ। ਸਾਹਮਣੇ ਨੌਜਵਾਨ ਗੱਭਰੂ ਦੀ ਪੈਂਦੀ ਹੋਈ ਰੇਡ।
ਅਗਲੀ ਰੇਡ ਫੈਸਲ ਬੱਟੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਦੁੱਗਾ ਵਾਲਾ ਖੁਸ਼ੀ ਆ, ਜਤਿੰਦਰ ਆ, ਸ਼ਾਕਾ, ਅਵੈਸ ਕਿੰਗ ਆ। ਪਰ ਵੇਖੀਏ ਨੌਜਵਾਨ ਫੈਸਲ ਬੱਟੂ, ਲਹਿੰਦੇ ਪੰਜਾਬ ਦਾ ਖਿਡਾਰੀ, ਇਹ ਵੀ ਕਹਿੰਦੇ ਸਾਲ ਟੌਪ ਦੀਆਂ ਰੇਡਾਂ ਨਾਲ ਖੇਡ ਮੈਦਾਨਾਂ ਦੇ ਵਿੱਚ ਪਾਈਆਂ। ਚੱਲਦੇ ਹੋਏ ਮੈਚ ਦਾ ਹਾਫ ਸਮਾਂ ਹੋ ਚੁੱਕਿਆ। GTA Kabaddi club Toronto tyre centre ਦੇ ਦਲਜੀਤ ਸਿੰਘ ਜੀ ਸੋਤਾ, ਮੇਜਰ ਸਿੰਘ ਜੀ ਨੱਤ, ਜਗਦੀਸ਼ ਗਰੇਵਾਲ, ਜੀਤਾ ਨੱਤ, ਸੁਲੱਖਣ ਨੱਤ, ਪਾਪੂਲਰ ਟਾਇਰ ਦੇ ਕਰਮਜੀਤ ਸਿੰਘ ਜੀ ਸੁੰਨੜ, ਬਲਵੰਤ ਸਿੰਘ ਜੀ ਸੰਧੂ, ਜੇਵੀ ਐਕਸਪ੍ਰੈਸ ਦੇ ਸੇਵਾ ਰੰਧਾਵਾ, ਬਿੱਲਾ ਰੰਧਾਵਾ, ਕੇਜੀਐਸ ਟਰਾਂਸਪੋਰਟ ਦੇ ਜਿੰਦਰ ਬੁੱਟਰ, ਅਮਰਤ ਬੁੱਟਰ, ਕੁਲਵੰਤ ਢੀਂਡਸਾ ਜੀ, ਤਨਵੀਰ ਢੀਂਡਸਾ, ਬੰਤ ਸਿੰਘ ਜੀ ਨਿੱਝਰ, ਨੀਲ ਨਿੱਝਰ, ਸਰਾਏ ਟਰੱਕਿੰਗ ਦੇ ਸਤਨਾਮ ਸਰਾਏ, ਗੈਰੀ ਸਰਾਏ, ਬਿੰਦੀ ਸਰਾਏ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਗਾਜੀਪੁਰੀ ਲੱਖੇ ਦਾ ਤੇ ਤੀਰਥ ਗਾਖਲ ਦਾ ਬਾਬਾ ਜੋਹਨ ਸਿੰਘ ਜੀ ਗਿੱਲ ਹੋਣਾ ਦਾ।
ਹਾਫ ਸਮੇਂ ਤੱਕ GTA ਦੇ ਨੰਬਰ ਨੇ 15.5 ਤੇ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਦੇ ਨੰਬਰ ਨੇ 18, 15.5 ਤੇ 18। ਪਹਿਲਾ ਸੈਮੀਫਾਈਨਲ OKC ਤੇ ਯੂਨਾਈਟਿਡ ਬਰੈਂਪਟਨ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ। ਵਿਨਰ ਟੀਮ ਟੋਰਾਂਟੋ ਪੰਜਾਬੀ ਦੇ ਨਾਲ ਖੇਡੇਗੀ। ਵਿਨਰ ਟੀਮ ਇਸ ਮੈਚ ਦੀ ਟੋਰਾਂਟੋ ਪੰਜਾਬੀ ਦੇ ਨਾਲ ਦੂਸਰਾ ਸੈਮੀਫਾਈਨਲ ਖੇਡੇਗੀ। ਬਹੁਤ ਬਹੁਤ ਧੰਨਵਾਦ ਹੈ। ਉਧਰ ਅਵਤਾਰ ਸਿੰਘ ਜੀ ਮਹਿਰੂ ਸਿੰਗਾਪੁਰ ਤੋਂ ਚੇਚੇ ਤੌਰ ਤੇ ਪੁੱਜੇ ਹੋਏ ਆ ਭਲੂਰ ਪਿੰਡ ਵਾਲੇ, ਉਹਨਾਂ ਦਾ ਵੀ ਅਵਤਾਰ ਸਿੰਘ ਜੀ ਨਹਿਰੂ ਉਹਨਾਂ ਦਾ, ਕਾਲੇ ਬਲਾਸਪੁਰੀਏ ਦਾ ਧੰਨਵਾਦ ਹੈ। ਇਸ ਮੈਚ ਦੀ ਹਾਫ ਸਮੇਂ ਤੋਂ ਬਾਅਦ ਗੱਲ ਜਨਾਬ ਮੱਖਣ ਅਲੀ ਜੀ ਤੇ ਸਰਦਾਰ ਸਰਜੀਤ ਸਿੰਘ ਜੀ ਕਕਰਾਲੀ ਸਾਹਿਬ।
ਅਲ ਮਦੀਨਾ ਜਵੈਲਰਸ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜ ਗਏ ਹੈ। ਅਲ ਮਦੀਨਾ ਜਵੈਲਰਸ ਦਾ ਵੀ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਜੀ ਆਇਆਂ ਨੂੰ ਆਖਦੇ ਆ, ਜਿਨ੍ਹਾਂ ਦਾ ਅੱਜ ਦੇ ਇਸ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਇੰਟਰਨੈਸ਼ਨਲ ਪੰਜਾਬੀ ਸਪੋਰਟਸ ਇੰਦਰਜੀਤ ਧੋਗਾ ਤੇ ਵੀਰਪਾਲ ਧੋਗਾ, ਆਟੋਬਾਨ ਦੇ ਰਜਿੰਦਰ ਵਾਸੀ ਤੇ ਸੁੱਖਾ ਵਾਸੀ, ਏਅਰ ਐਂਡ ਓਸ਼ਨ ਲੈਂਡ ਦੇ ਧੀਰਾ ਸੰਧੂ ਤੇ ਸ਼ਿੰਦਾ ਸੰਧੂ, ਹਾਊਸ ਆਫ ਟਾਇਰ ਦੇ ਮਿੱਠੂ ਜੱਟ ਤੇ ਉਸਾਮਾ, ਕਿੰਗ ਟੋਇੰਗ ਦਾ ਸੁੱਖਾ ਢੇਸੀ ਤੇ ਸ਼ਨੀ ਢੇਸੀ, ਓਂਕਾਰ ਟਰਾਂਸਪੋਰਟ ਦੇ ਗੁਰਪ੍ਰੀਤ ਢੇਸੀ, ਸੋਮਲ ਟਰੱਕਿੰਗ ਦੇ ਗੁਰਿੰਦਰ ਸੋਮਲ ਦੋਮਾਜਰਾ ਖਰੜ, ਸਵਰਵ ਟਰੱਕਿੰਗ ਦੇ ਪਰਮਿੰਦਰ ਜੌਲ, ਗ੍ਰੀਨ ਵੇ ਕੈਰੀਅਰ ਦੇ ਹੈਰੀ ਮੰਡੇਰ ਤੇ ਸੁੱਖੀ ਕੰਗ, ਮਨਜੀਤ ਘੋਤਰਾ, ਜੱਸ ਸੋਹਲ, ਰੇਸ਼ਮ ਬਰਾੜ ਦਾ, ਹਰਦਿਆਲ ਭੁੱਲਰ ਦਾ, ਮਨਜੀਤ ਪੰਡੋਰੀ ਦਾ, ਮਹਾਂਵੀਰ ਗਰੇਵਾਲ, ਟਿੱਕਾ ਭਾਊ, ਬੋਬੀ ਧਾਲੀਵਾਲ, ਕਰਨ ਘੁਮਾਣ, ਡਿੰਪੀ ਗੋਤਰਾ, ਰਾਜਵਿੰਦਰ ਗਿੱਲ, ਤੇਜੀ ਦਿਓਲ, ਗੋਪੀ ਢੀਂਡਸੇ ਉਹਨਾਂ ਦਾ, ਬਲਰਾਜ ਸੰਘੇ ਦਾ, ਬੱਬਲ ਸੰਗਰੂਰ ਦਾ, ਮਨਵੀਰ ਔਜਰੇ ਦਾ ਤੇ ਮਨਜੀਤ ਧੂਰਕੋਟੀਏ ਦਾ ਤੇ ਨਾਲ ਗੁਰਮੀਤ ਮਠਾੜੂ ਉਹਨਾਂ ਦਾ, ਮਨੀ ਚਾਹਲ ਤੇ ਰਵੀ ਧਾਲੀਵਾਲ ਔਰ ਰਵੀ ਕਲਮ ਵਾਲਾ ਪਾ ਕੇ ਰੇਡ ਸੋਹਣਾ ਪੈਰ ਜੋੜ ਗਿਆ। ਸੁਖੀ ਦੁਸਾਂਝ ਤੇ ਬੂਟਾ ਦੁਸਾਂਝ, ਸੋਨੂ ਬਾਠ ਬੈਰਸਾਲੂ, ਸੁਖ ਬਰਾੜ ਤੇ ਸੁਖ ਸੰਧੂ ਉਹਨਾਂ ਦੀ ਟੀਮ ਹੈ। ਆਹ ਵੇਖਦੇ ਨੇ ਮਨ ਸਿੰਘ ਦਿੜਵੇ ਵਾਲਾ ਸਵੇ ਰੇਡ ਪਾ ਰਿਹਾ ਹੈ। ਆਹ ਦਿੜਵੇ ਦੀ ਧਰਤੀ ਦਾ ਮਨ ਸਿੰਘ ਖੇਡ ਕਬੱਡੀ ਦਾ ਵੱਡਾ ਮੱਲ, ਜਾਨਦਾਰ ਤਰੀਕੇ ਨਾਲ ਪਾ ਕੇ ਰੇਡ ਇੱਕ ਤਕੜਾ ਪੈਣ ਜੁੜ ਗਿਆ ਹੈ। ਆਹ ਇਹ ਨੌਜਵਾਨ ਚਿੱਤਪਾਲ ਚਿੱਟੀ ਪਿੰਡ ਵਾਲਾ, ਆਹ ਚਿੱਟੀ ਪਿੰਡ ਵਾਲੇ ਕਹਿੰਦੇ ਰਤਨ ਸਿੰਘ ਰੱਤੀ ਦਾ ਪੁੱਤਰ ਜਦੋਂ ਰੇਡ ਪਾਉਂਦਾ ਇਹ ਮੁੰਡਾ ਅਕਸਰ ਆਖਦਾ ਵੀ ਜਦੋਂ ਮੇਰੇ ਬਾਪੂ ਦਾ ਨਾਂ ਲਿਆ ਜਾਂਦਾ ਤੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਹੈ। ਪਰ ਵੇਖਦੇ ਵੀ ਨੌਜਵਾਨ ਸਾਹਮਣੇ ਔਲਖਾਂ ਵਾਲੇ ਦੇ ਨਾਲ ਟੱਚ ਕਰਕੇ ਹਲਕਾ ਜਿਹਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਏ ਹੈ। ਅਗਲੀ ਰੇਡ ਪਾਉਣ ਲਈ ਭੂਰੀ ਨੰਗਲ ਵਾਲਾ ਆਹ ਬੂਰੀ ਰੇਡ ਪਾ ਰਿਹਾ ਹੈ ਤੇ ਚਾਰ ਜਾਫੀ ਸਾਹਮਣੇ ਚਿੱਟੀ ਪਿੰਡ ਦਾ ਜੱਗਾ ਹੈ, ਨਾਲ ਮੋਹਿਤ ਡੀਂਗ ਪਿੰਡ ਵਾਲਾ ਔਰ ਸ਼ਾਕਾ ਦਿਆਲਪੁਰੀਆ ਤੇ ਦੁੱਗਾ ਵਾਲਾ ਖੁਸ਼ੀ। ਜਾਫੀ ਚਾਰ ਤਿਆਰ, ਜਾਫੀ ਚਾਰ ਤੇ ਰੇਡਰ ਇੱਕ, ਕਿਹੜਾ ਜਾਂਦਾ ਬਾਜੀ ਜਿੱਤ ਔਰ ਰਾਜੇ ਖੇਲੇ ਕਰਦੀ ਫਿੱਟ। ਤੂੰ ਲਿਖ ਕੇ ਨਾਮ ਖਿਡਾਰੀ ਦਾ ਕਿ ਗਹਿਣਾ ਬਣ ਜੂ।
ਕਿ ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ, ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਲਓ ਰੇਡ ਪਾਉਣ ਦੇ ਵਾਸਤੇ ਚਿੱਤਪਾਲ ਸਿੰਘ ਹੀਰੋ ਖੇਡ ਕਬੱਡੀ ਦਾ, ਜਿਵੇਂ ਪਹਿਲਾਂ ਆਖਿਆ ਗਿਆ ਵੀ ਸੁਨੱਖਾ ਜਿਹਾ ਮੁੰਡਾ, ਗੋਰਾ ਨਿਸ਼ੋਰ ਰੰਗ ਹੈ। ਲਓ ਹਲਕਾ ਜਿਹਾ ਪੁਸ਼ ਹੁੰਦਾ ਹੋਇਆ ਬਲਵੀਰ ਸਿੰਘ ਜੀ ਨਿੱਜਰ ਸਾਹਿਬ ਇਸ਼ਾਰੇ। GTA Kabaddi club greater Toronto area ਦੀ ਟੀਮ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕੌਣ? ਇਹ ਆ ਨੌਜਵਾਨ ਫੈਸਲ ਬੱਟੂ, ਵੱਟੂ ਕਹਿੰਦੇ ਪਿਆਰ ਦੇ ਨਾਲ। ਬਾਬਰ ਗੁੱਜਰ ਨੂੰ ਉਸਤਾਦ ਮੰਨਦਾ ਹੈ। ਕੋਚਾਂ ਦੀਆਂ ਮਾਰਾਂ ਖਾਧੀਆਂ ਨੂੰ ਇਸ਼ਕ ਦੀਆਂ ਫਿਰਨ ਜਵਾਨੀਆਂ ਨਹੀਂ। ਆਹ ਲੱਖ ਲੱਖ ਦੀ ਕੌਡੀ ਪੈਂਦੀ ਅੱਜ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨਹੀਂ। ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨੀ ਵਿੱਚ ਸਪੇਰਾਂ ਦੇ। ਫੜ ਕੇ ਵੇਖ ਜਵਾਨਾ, ਹੱਥ ਜੁੜ ਗਏ ਸ਼ੇਰਾਂ ਦੇ। ਇੱਕ ਲਹਿੰਦੇ ਪੰਜਾਬ ਦਾ, ਇੱਕ ਚੜ੍ਹਦੇ ਪੰਜਾਬ ਦਾ, ਦੋ ਬੱਬਰ ਸ਼ੇਰ ਖੇਡ ਕਬੱਡੀ ਦੇ ਐਨ ਜੂਝਦੇ ਹੋਏ, ਸੱਜੇ ਕਦੇ ਖੱਬੇ, ਆਹ ਸੱਜੇ ਖੱਬੇ। ਫੈਸਲ ਵੱਟੂ ਦੇ ਚਿੱਟੀ ਵਾਲਾ ਜੱਗਾ, ਕਮਾਲ ਹੋਈ ਪਈ ਦੋ ਖਿਡਾਰੀ ਨੂੰ। ਬਾਹਰ ਹਾਂ, ਚੇਤਕ ਗੋਲਡਨ ਬॉय ਖੇਡ ਕਬੱਡੀ ਦਾ ਬਹੁਤ ਵਧੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਕੌਣ? ਇਹ ਰਵੀ ਕਲਰਮ ਮੈਦਾਨ ਦੇ ਵਿੱਚ ਹਰਿਆਣੇ ਵਾਲਾ ਵਧਾ ਹੋਇਆ ਖਿਡਾਰੀ।
ਰਵੀ ਕਲਮ ਰੇਡ ਪਾਉਣ ਲਈ ਫਿਰ ਤਿਆਰ ਹੈ। ਉਧਰ ਤਿੰਨ ਗੱਡੀਆਂ ਜਿਹੜੀਆਂ ਜਿਨ੍ਹਾਂ ਨੇ ਗਲਤ ਪਾਰਕਿੰਗ ਕੀਤੀ ਹੋਈ ਹੈ, ਉਹ ਟੋ ਹੋਣ ਜਾ ਰਹੀਆਂ। ਟੋਇਟਾ ਬੁਲਾਰਾ, ਹੋਂਡਾ ਸਿਟੀ AV 387 ਤੇ ਰੈੱਡ BR 62504 150, ਤਿੰਨ ਗੱਡੀਆਂ ਜਿਹੜੀਆਂ ਉਹ ਗਲਤ ਪਾਰਕਿੰਗ ਤੇ ਹੈ, ਇਹ ਟੋ ਹੋਣ ਜਾ ਰਹੀਆਂ। ਵੀਰੋ, ਆਪੋ ਆਪਣੀਆਂ ਚੱਕ ਲਿਓ। ਔਰ ਰਵੀ ਨੌਜਵਾਨ ਕਲਮ ਬਣਦਾ, ਪਰ ਵੇਖਦੇ ਵੀ ਔਲਖਾਂ ਵਾਲਾ, ਆਹ ਔਲਖਾਂ ਵਾਲਾ ਐ ਜਾਨਦਾਰ ਤਰੀਕੇ ਨਾਲ ਟਰਾਈ ਕਰਦਾ ਹੈ, ਪਰ ਧਾਵੀ ਨੇ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆ ਇਹ ਸੰਧੂ ਚੱਠੇ ਪਿੰਡ ਵਾਲਾ ਮਨੀ ਇਸ ਸਮੇਂ ਰੇਡ ਪਾ ਰਿਹਾ ਹੈ ਔਰ ਚਾਰ ਜਾਫੀ ਇੰਟਰਨੈਸ਼ਨਲ ਦੇ ਐਨ ਤਿਆਰੀ ਦੇ ਵਿੱਚ ਹੈ। ਇੰਦਰਜੀਤ ਧੁੱਗੇ ਉਹਨਾਂ ਦੀ, ਵੀਰਪਾਲ ਧੁੱਗੇ ਉਹਨਾਂ ਦੀ, ਕਾਲੇ ਧੁੱਗੇ ਉਹਨਾਂ ਦੀ, ਸੁੱਖੇ ਬਾਸੀ ਉਹਨਾਂ ਦੀ, ਰਵਿੰਦਰ ਬਾਸੀ ਉਹਨਾਂ ਦੀ। ਆਓ ਵੇਖਦੇ ਵੀ ਧਾਵੀ ਮਨੀ ਤਕੜਾ ਪੁਆਇੰਟ ਜੋੜ ਗਿਆ। ਮੱਖਣ ਅਲੀ ਜੀ, ਚਿੱਤਪਾਲ ਆ ਗਿਆ।
ਮਾਡਰਨ ਕਿਚਨ ਤੋਂ ਹਰਦੀਪ ਰਾਏ ਤੇ ਸੁਰਜੀਤ ਰਾਏ ਜੀ ਆਏ ਨੇ, ਮੀਰਾਪੁਰ ਪਿੰਡ ਹੈ ਜਿਹਨਾਂ ਦਾ ਲਾਂਬੜੇ ਦੇ ਲਾਗੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਮੇਨ ਸਪਾਂਸਰ ਨੇ ਇਸ ਕਬੱਡੀ ਕੱਪ ਦੇ ਰਾਏ ਬ੍ਰਦਰਜ਼ ਦਾ ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ ਮੈਦਾਨ ਦੇ ਵਿੱਚ ਵਾਧਾ ਹੋਇਆ ਕਬੱਡੀ ਖਿਡਾਰੀ। ਆਓ ਮੈਦਾਨ ਦੇ ਵਿੱਚ ਰੇਡ ਪਈ ਹੋਈ ਜੀਟੀਏ ਕਬੱਡੀ ਕਲੱਬ ਦੇ ਚਾਰ ਫਰਿਆਦ ਵਰਗੇ, ਇੰਦਰਜੀਤ ਵਰਗੇ, ਸੱਤੂ ਵਰਗੇ, ਆਹ ਮੰਨੇ ਪਰਵੰਨੇ ਸਨੀ ਵਰਗੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਕੌਣ ਇਧਰਲੇ ਪਾਸੇ ਦੇਖਦੇ ਵੀ ਡਬਲ ਟੱਚ ਦਾ ਇਸ਼ਾਰਾ। ਬੰਤ ਨਿੱਜਰ ਉਹਨਾਂ ਦੀ ਟੀਮ, ਸੋ ਬਿੱਲੇ ਰੰਧਾਵੇ ਉਹਨਾਂ ਦੀ ਖੇਡ ਕਲੱਬ, ਜਿੰਦਰ ਬੁੱਟਰ ਉਹਨਾਂ ਦੀ, ਕਰਮਜੀਤ ਸੁੰਨੜ, ਦਲਜੀਤ ਸੋਤੇ ਉਹਨਾਂ ਦੀ ਬਹੁਤ ਵੱਡਾ ਸਹਿਯੋਗ, ਸਤਨਾਮ ਸਰਾਏ ਉਹਨਾਂ ਦੀ ਖੇਡ ਕਲੱਬ, ਤਕੜਾ ਪ੍ਰਦਰਸ਼ਨ, ਮੇਜਰ ਸਿੰਘ ਜੀ ਨੱਤ ਉਹਨਾਂ ਦਾ ਬਹੁਤ ਵੱਡਾ ਰੋਲ ਫੈਡਰੇਸ਼ਨ ਦੇ ਵਾਸਤੇ, ਜੀਟੀਏ ਕਬੱਡੀ ਕਲੱਬ ਦੇ ਲਈ। ਨਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਮੈਦਾਨ ਦੇ ਅੰਦਰ ਦੇਖਦੇ ਵੀ ਅੱਗੇ ਵੱਧ ਕੇ ਹੱਲਾ ਬੋਲਦਾ ਦਲੇਰੀ ਦੇ ਨਾਲ ਪੈਂਦੇ ਆ ਕਬੱਡੀਆਂ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ ਸਾਰਾ ਖੜ ਖੜ ਕੇ। BCA ਤੋਂ ਵੀ ਯੂਨਾਈਟਿਡ ਕਬੱਡੀ ਕਲੱਬ ਦੇ ਲਈ ਬਹੁਤ ਵੱਡਾ ਸਹਿਯੋਗ ਹੈ ਸਾਡੇ ਸਤਿਕਾਰਯੋਗ ਵੀਰਾਂ ਦਾ, ਬਹੁਤ ਬਹੁਤ ਧੰਨਵਾਦ। ਮੇਜਰ ਬਰਾੜ ਜੀ, ਜਗਦੇਵ ਸਿੰਘ ਜੀ ਰਾਮੂ ਵਾਲਾ, ਬਲਰਾਜ ਸਿੰਘ ਜੀ ਸੰਘਾ ਤੇ ਮਨਜੀਤ ਸਿੰਘ ਜੀ ਢੀਂਡਸਾ ਉਹਨਾਂ ਦਾ, ਤੇ ਨਾਲ ਲਾਲੀ ਢੇਸੀ ਜੀ, ਜਸਪਾਲ ਪੰਡਾਲ, ਓਂਕਾਰ ਸਿੰਘ ਜੀ ਮਾਨ, ਅਵਤਾਰ ਸਿੰਘ ਜੀ ਢੇਸੀ, ਜੈ ਸੌਜਲਾ ਤੇ ਨਾਲ ਭੋਲਾ ਸੰਧੂ ਜੀ ਤੇ ਧਰਮਾ ਸੋਤਾ, ਇਹ ਸਾਰੇ ਸਤਿਕਾਰਯੋਗ ਸੇਵਾ ਸਿੰਘ ਜੀ ਰਾਣਾ ਉਹਨਾਂ ਦਾ ਬਹੁਤ ਵੱਡਾ ਸਹਿਯੋਗ, ਜਲਾਲਪੁਰੀਏ ਪਾਲੇ ਦਾ ਤੇ ਨਾਲ ਦੀਪ ਢਿੱਲੋਂ ਜੀ ਉਹਨਾਂ ਦਾ ਤੇ ਅਮਨ ਧਾਲੀਵਾਲ ਜੀ ਤੇ ਸਾਡੇ ਸ਼ੰਭੂ ਭਰੋਲੀ ਜੀ, ਆਲਮ ਖੁਰਸ਼ੀਦ ਆਲਮ ਸੰਧੂ, ਬੱਬਲ ਸੰਗਰੂਰ ਤੇ ਸੁੱਖ ਪੱਤੋ ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਵਿਸ਼ੇਸ਼ ਤੌਰ ਤੇ ਬ੍ਰਿਟਿਸ਼ ਕੋਲੰਬੀਆ BC ਤੋਂ।
ਉਧਰ ਸਰਦਾਰ ਬਲਵੀਰ ਸਿੰਘ ਜੀ ਰਾਏ ਰਾਇਲ ਆਫਿਸ ਤੋਂ ਤੇ ਨਾਲ ਸਰਦਾਰ ਦੇਵ ਸਿੰਘ ਜੀ ਮੰਗਟ ਤੇ ਸੁਖਵਿੰਦਰ ਸਿੰਘ ਜੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਆ। GTA ਦੇ ਸਾਡੇ ਟੋਰਾਂਟੋ ਟਰੱਕ ਟਾਇਰ ਸੈਂਟਰ ਦੇ ਸਰਦਾਰ ਬਲਜੀਤ ਸਿੰਘ ਜੀ ਸੋਤਾ, ਏਸ਼ੀਅਨ ਫੂਡ ਸੈਂਟਰ ਦੇ ਮੇਜਰ ਨੱਤ ਜਗਦੀਸ਼ ਦਿਓ, ਜੀਤਾ ਨੱਤ ਤੇ ਸੁਲੱਖਣ ਨੱਤ, ਪਾਪੂਲਰ ਟਾਇਰ ਦੇ ਕਰਮਜੀਤ ਸੋਨੜ ਤੇ ਸੇਵਾ ਸਿੰਘ ਜੀ ਸੋਨੜ, ਬਲਵੰਤ ਸੰਧੂ ਉਹਨਾਂ ਦਾ, ਜੀਪੀ ਐਕਸਪ੍ਰੈਸ ਦੇ ਜੇਵੀ ਐਕਸਪ੍ਰੈਸ ਦੇ ਬਿੱਲਾ ਰੰਧਾਵਾ, ਸੇਵੇ ਰੰਧੇਵੇ ਦਾ, KJS transport ਦੇ ਜਿੰਦਰ ਬੁੱਟਰ, ਅਮਰਤ ਬੁੱਟਰ, ਕੁਲਵੰਤ ਢੀਂਡਸਾ ਤੇ ਤਨਵੀਰ ਢੀਂਡਸਾ, ਬੰਤ ਨਿੱਜਰ ਦਾ ਤੇ ਨੀਲ ਨਿੱਜਰ ਉਹਨਾਂ ਦਾ, ਸਰਾਏ ਟਰੱਕਿੰਗ ਦੇ ਸਾਡੇ ਸਤਨਾਮ ਸਰਾਏ, ਬਿੰਦੀ ਸਰਾਏ ਤੇ ਗਹਿਰੀ ਸਰਾਏ।
ਇੰਦਰਜੀਤ ਧੁੱਗਾ ਜੀ ਦਾ ਬੇਟਾ ਵਿੱਕੀ ਧੁੱਗਾ ਜੀ, ਸੋ ਸਾਰੇ ਨੌਜਵਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸਾਰਿਆਂ ਦਾ ਸਹਿਯੋਗ। ਨਿਊ ਮਿਲੇਨੀਅਮ ਟਾਇਰ ਸੈਂਟਰ ਦਾ ਇੰਦਰਜੀਤ ਸਿੰਘ ਜੀ ਧੋਗਾ, ਵੀਰਪਾਲ ਧੋਗਾ, ਕੁਲਵਰਜੀਤ ਸਿੰਘ ਜੀ ਧੋਗਾ ਤੇ ਆਟੋ ਵਾਹਨ ਦੇ ਹਰਵਿੰਦਰ ਬਾਸੀ ਦੇ ਸੁੱਖਾ ਬਾਸੀ, ਹਾਊਸ ਆਫ ਟਾਇਰ ਤੋਂ ਮਿੱਠੂ ਜੀ, ਏਅਰ ਐਂਡ ਓਸ਼ੀਅਨ ਲੈਂਡ ਦੇ ਧੀਰਾ ਸੰਧੂ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ। ਐਂਡ ਆਫ ਰੂਲ ਦੇ ਹਰਦਿਆਲ ਸਿੰਘ ਜੀ ਭੁੱਲਰ ਸਾਹਿਬ, ਸੋ ਸਾਰੇ ਸਤਿਕਾਰਯੋਗ ਵੀਰ ਰੂਬਨ ਚਾਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਪਰਬ ਟਰੱਕ ਦੇ ਸਾਡੇ ਪਰਮਿੰਦਰ ਸਿੰਘ ਜੀ ਜੌਲ ਸਾਹਿਬ। ਲਓ ਜੁੜੀਏ ਖੇਡ ਮੈਦਾਨ ਦੇ ਨਾਲ, ਤਕੜਾ ਮੈਚ, ਚੋਟੀ ਦਾ ਮੈਚ ਇਸ ਮੈਦਾਨ ਦੇ ਅੰਦਰ GTA ਦੇ ਦੂਸਰੇ ਪਾਸੇ International Punjabi Sports Club ਦੀਆਂ ਟੀਮਾਂ ਦੇ ਦਰਮਿਆਨ। ਇਹ ਹੈ ਪੂਰੀ ਬੂਲੇ ਨੰਗਲੀ ਹੈ, ਇਹ ਰਈਏ ਦੇ ਏਰੀਏ ਦਾ, ਖਲਚੀਆਂ ਦੇ ਏਰੀਏ ਦਾ ਨਾ ਅੰਮ੍ਰਿਤਸਰੀਆ ਮੁੰਡਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ ਹਲਕੇ ਹਲਕੇ ਕਦਮਾਂ ਦੇ ਨਾਲ। ਬਈ ਇਹ ਰੇਡ ਦੇ ਉੱਪਰ ਕੌਣ ਦੇਖਦੇ ਵੀ ਡੱਕਣ ਦੀ ਕੋਸ਼ਿਸ਼ ਕਰਦਾ ਆ, ਕਮਾਲ ਹੁੰਦਾ ਹੋਇਆ ਅਵੈਸ ਸਿੰਘ ਕੋਸ਼ਿਸ਼ ਕਰਦਾ ਡੱਕਣ ਦੀ, ਲਹਿੰਦੇ ਪੰਜਾਬ ਪਾਕਿਸਤਾਨ ਦਾ ਨੌਜਵਾਨ। ਸੋ ਸ਼ਾਨਦਾਰ ਕਬੱਡੀ ਖਿਡਾਰੀ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ।
ਉਧਰ ਸ਼ੀਸ਼ਪਾਲ ਮੰਗਟ ਜੀ ਸਾਡੇ ਕੁਇਕ ਲੀਵ ਵਾਲੇ ਤੇ ਨਿਰਮਲ ਰੰਧਾਵਾ ਜੀ, ਦੇਵ ਮੰਗਟ, ਬਲਵੀਰ ਰਾਏ, ਜਸਵੀਰ ਭੱਟੀ ਜੀ, ਅਵਤਾਰ ਮੰਗਟ, ਗੁਰਪ੍ਰੀਤ ਗਿੱਲ, ਗੁਰਜੀਤ ਮੰਗਟ, ਸ਼ਾਨ ਗਰੇਵਾਲ, ਯਾਦਵਿੰਦਰ ਸੁੱਖਾ ਤੇ ਬਿੱਲਾ ਸਾਹਿਬ ਬਿੱਲੂ ਸਾਡਾ ਵੀਰ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ। ਅਸੀਂ ਸਾਰੇ ਵੀਰਾਂ ਨੂੰ ਇੱਥੇ ਪਹੁੰਚਣ ਤੇ ਸਰਦਾਰ ਜਸਵਿੰਦਰ ਸਿੰਘ ਜੀ ਸ਼ੋਕਰ ਉਹਨਾਂ ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਆਹ ਦਿੜਵੇ ਦੀ ਧਰਤੀ ਦਾ ਮਨ ਸਿੰਘ ਰੇਡ ਪਾ ਰਿਹਾ, ਪਰ ਵੇਖਦੇ ਵੀ ਸ਼ਾਕੇ ਨੇ ਪੱਟ ਫੜਿਆ ਹੋਇਆ। ਆਹ ਜਕਾਰੀ ਵਾਲਾ ਸਾਬੀ ਉਂਗਲ ਖੜੀ ਕਰਕੇ ਕੀ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਸਟਾਪਰ ਦੇ ਹਿੱਸੇ ਜੁੜ ਗਿਆ ਹੈ। ਆਹ ਪੁਆਇੰਟ ਜਾਫੀ ਦੇ ਮੈਦਾਨ ਦੇ ਵਿੱਚ ਇੰਟਰਨੈਸ਼ਨਲ ਦੀ ਟੀਮ ਦੇ ਹਿੱਸੇ ਜੁੜ ਚੁੱਕੇ ਹੈ। ਸਿਰੇ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਵੀਰ ਸਰਦੂਲ ਸਿਆੜੇ ਦਾ, ਰਵਿੰਦਰ ਵਿਰਕ ਦਾ, ਜੋਨੀ ਦਾ, ਬੱਲੀ ਸੰਘੇ ਦਾ, ਨਰਿੰਦਰ ਸਿੱਧੂ ਉਹਨਾਂ ਦਾ ਤੇ ਨਾਲ ਗੁਰਨੇਕ ਬਲ ਦਾ, ਸਵਰਨ ਨਾਲ ਦਾ, ਨਿੰਦਾ ਸੰਘਾ ਜੀ, ਗੁਰਨੇਕ ਗੋਸਲ, ਬਾਬਾ ਜੌਨ ਸਿੰਘ ਜੀ ਗਿੱਲ, ਰਿਸ਼ਪਾਲ ਸਿੰਘ ਜੀ ਸ਼ੀਰਾ, ਸ਼ੰਮੀ ਬਰੀਆ, ਗਾਖਲਾਂ ਵਾਲੇ ਤੀਰਥ ਦਾ ਤੇ ਜਤਿੰਦਰ ਸਿੰਘ ਲੱਖੇ ਕਹਿੰਦੇ ਆ ਵੀ ਵੱਡਾ ਧੰਨਵਾਦ ਹੈ। ਆਓ ਕੈਲਮ ਪਿੰਡ ਦਾ ਰਵੀ ਐਨ ਐਸ ਬੀ ਕਲੈਰੀ ਮੋਰ ਬਣਿਆ ਹੋਇਆ ਹੈ, ਐਨ ਸਿੱਧਾ ਟੱਚ ਕੀਤਾ, ਆਓ ਭੱਜਿਆ ਜਾਂਦਾ, ਇੱਕ ਹੋਰ ਪੁਆਇੰਟ ਜੋੜ ਗਿਆ।
ਬੇਅੰਤ ਲੇਟ ਦਾ ਤੇ ਲਾਲੀ ਸਿੱਧੂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਵਤਾਰ ਮਾਨ ਜੀ ਉਹਨਾਂ ਦਾ। ਲਓ ਇਧਰਲੇ ਪਾਸੇ ਖੇਡ ਕਬੱਡੀ, ਮਨੀ ਸੰਧੂ ਚੱਠੇ ਵਾਲਾ, ਮਨੀ ਕਪੂਰਥਲੀਆ ਆਇਆ ਤੇ ਗਿਆ, ਪ੍ਰੀਤਾ ਲਾਈ ਕਦੇ ਮਾੜੀ ਟੋਨ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਟਿੱਬੇ ਵਾਲੇ ਰਤੂ ਦੀ ਤਾਂ ਗੱਲ ਹਰ ਕੋਈ ਕਰਦਾ, ਸੈਦ ਵਾਲੀਏ ਸੁਰਜੀਤ ਦੀ ਵੀ ਹਾਮੀ ਹਰ ਕੋਈ ਭਰਦਾ। ਅਰਜਨਾ ਅਵਾਰਡ ਵਰਿੰਦਰ ਹਿੱਡੇ ਬਿਨਾ ਹੋਇਆ ਕਿਸੇ ਕੋਲ ਖੋਹ ਨਾ। ਆਹ ਹੈ ਦੁੱਗਾ ਵਾਲਾ, ਫੈਨ ਜੀ ਦੀ ਵੱਧ ਦੁਨੀਆ ਕਹਾਂਦਾ ਕਿਸੇ ਦੇ ਨਾਲ ਘੱਟ ਬੱਲੀਏ, ਆਹ ਖੇਡਦਾ ਦਲੇਰੀ ਫੁੱਲ ਨਾਲ ਦੁੱਗਾ ਵਾਲਾ ਜੱਟ ਬੱਲੀਏ, ਦੁੱਗਾ ਵਾਲਾ ਜੱਟ ਬੱਲੀਏ, ਦੁੱਗਾ ਵਾਲਾ ਜੱਟ ਬੱਲੀਏ, ਕਮਾਲ ਹੁੰਦੀ ਹੋਈ ਪਾਏ
ਪਰ ਤਾੜੀਆਂ ਕਹਿੰਦੇ ਮਨੀ ਸੰਧੂ ਚੱਠੇ ਵਾਲੇ ਲਈ, ਪਰ ਪੁਆਇੰਟ ਜਿਹੜਾ ਸਟਾਪਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ।
ਦੋਗਾ ਵਾਲਾ ਖੁਸ਼ੀ।
ਸਿਰੇ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਚੱਲ ਰਿਹਾ ਹੈ। ਆਹ ਚਿੱਤਪਾਲ ਚਿੱਟੀ ਵਾਲਾ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਬਹੁਤ ਹੀ ਜੋ ਸਾਡੇ ਵੀਰ ਵਿਸ਼ਾਲ ਕੂਨਰ ਜੀ, ਬਲਤਾਜ ਕੂਨਰ ਜੀ, ਕੂਨਰ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਵੇਖਦੇ ਵੀ ਔਲਖਾਂ ਵਾਲਾ ਅੱਜ ਲਾਊ ਗੱਲਾਂ ਟਿਕਾਣੇ, ਕਰਾਊ ਬੱਲੇ ਬੱਲੇ। ਆਹ ਤਕੜਾ ਜੱਫਾ ਲਾ ਕੇ ਨੌਜਵਾਨ ਨੇ ਐਨ ਬੱਲੇ ਬੱਲੇ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ।
ਜਿਹੜਾ 3 ਅਗਸਤ ਨੂੰ ਟੋਰਾਂਟੋ ਕਬੱਡੀ ਕੱਪ ਹੋਊਗਾ ਲੰਡਨ ਦੇ ਵਿੱਚ, ਯੰਗ ਕਬੱਡੀ ਕਲੱਬ, ਉਸ ਦੀਆਂ ਟਿਕਟਾਂ ਗੇਟ ਦੇ ਉੱਪਰ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਜਿਸ ਵੀ ਵੀਰ ਨੇ ਟਿਕਟ ਖਰੀਦਣੀ ਹੋਵੇ, ਉਹ ਉੱਥੇ ਸੰਪਰਕ ਕਰ ਸਕਦੇ ਨੇ। ਲਾਖ ਇਧਰਲੇ ਪਾਸੇ ਮੈਦਾਨ ਦੇ ਵਿੱਚ ਭੂਰੀ ਬੂਲੇ ਨੰਗਲੀਆ, ਬਹੁਤ ਵਧੀਆ ਕਮਾਲ ਦਾ ਕਬੱਡੀ ਖਿਡਾਰੀ, ਤਕੜਾ ਪ੍ਰਦਰਸ਼ਨ ਚੱਲਦਾ ਹੋਇਆ। ਹਾਂ, ਰੀਪਲੇ ਦੀ ਮੰਗ ਕੀਤੀ ਜਾ ਰਹੀ ਹੈ ਕਪੂਰਥਲੇ ਰਾਜੇ ਦਾ ਸਾਹਿਬ ਗੁਰਮੀਤ ਸਿੰਘ ਜੀ ਮੋਗੇ ਵਾਲਿਆਂ ਦਾ ਤੇ ਨਾਲ ਸਾਡੇ ਮਹਿੰਦਰ ਸੁਰਖਪੁਰੀਆ, ਸਾਡੇ ਕੋਚ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਰਾਜੇ ਦਾ ਧੰਨਵਾਦ। ਬਾਬਾ ਬੁੱਲੇ ਸ਼ਾਹ ਤੇ ਪੀਲੂ ਵਰਗੇ ਜੋ ਪਹਿਚਾਣ ਪੰਜਾਬੀ ਦੀ ਜੱਗ ਉੱਤੇ ਕਰ ਗਏ ਨੇ, ਜਿਹੜੇ ਲਿਖ ਕੇ ਜੰਨਤ ਪਾਉਂਦੇ ਆ ਪੈਰਾਂ ਨੂੰ, ਕਾਸ਼ ਕਿਤੇ ਮੈਂ ਮੋੜ ਲਿਆਵਾਂ ਉਹਨਾਂ ਸ਼ਾਇਰਾਂ ਨੂੰ। ਚੱਲੇ ਕਲਮ ਤੇ ਹੱਥ ਰਾਜੇ ਦਾ ਡੋਲੇ ਵੇ, ਨਾਨਕ ਸਿੰਘ ਦੇ ਅੱਖੀਓਂ ਹੋ ਗਏ ਓਲੇ ਵੇ। ਲੱਖ ਵਾਰ ਸਲਾਮ ਹੈ ਸ਼ਾਇਰਾਂ ਕਾਦਰ ਜਿਹੇ ਯਾਰਾਂ ਨੂੰ, ਕਾਸ਼ ਕਿਤੇ ਮੈਂ ਮੋੜ ਲਿਆਵਾਂ ਉਹਨਾਂ ਸ਼ਾਇਰਾਂ ਨੂੰ। ਬੀਤੇ ਸਮਿਆਂ ਦੀ ਗੱਲ ਹੋਈ ਹੈ, ਕਲਮ ਦੇ ਧਨੀ ਕਲਮਾਂ ਦੇ ਵਾਰਸਾਂ ਦੀ ਗੱਲ ਜਿਹੜੀ ਹੈ ਹੋਈ ਹੈ। ਸੋ ਯਮਲਾ ਜੱਟ ਮਸਤਾਨਾ ਉਹ ਪ੍ਰਕਾਸ਼ ਸੁਰਿੰਦਰ ਕੌਰਾਂ, ਕਦਰ ਬਿਨਾ ਕੋਈ ਕਦ ਤੱਕ ਜੀਵੇ, ਤੂੰ ਵਸ ਪੈ ਗਈ ਚੋਰਾ, ਮਾਨ ਵੀ ਨਿਮਾਣਾ ਤੇਰਾ ਮਰ ਜਾਣਾ ਇੱਕ ਦਿਨ, ਨੂਰਪੁਰੀ ਸ਼ਿਵ ਵਾਲੀ ਮਾਰਨੀ। ਪੰਜਾਬੀ ਇਹ ਜ਼ਬਾਨੀ ਨਹੀਂ ਰਕਾਨੇ ਮੇਰੇ ਦੇਸ਼ ਲਈ, ਕਿ ਪੜ੍ਹਨ ਲਿਖਣ ਤੇ ਬੋਲਣ ਦੇ ਵਿੱਚ ਕੀ ਹੈ ਹਰਜ ਪੰਜਾਬੀ ਦਾ। ਲਓ ਖੇਡ ਕਬੱਡੀ, ਵਰਤਮਾਨ ਸਮੇਂ ਦੀ ਗੱਲ ਕਰੀਏ, ਵਰਤਮਾਨ ਤੋਂ ਸਿੱਖੀਏ। ਆਹ ਮੈਦਾਨ ਦੇ ਵਿੱਚ ਦੇਖਦੇ ਨੇ ਅਗਲੀ ਰੇਡ ਪਾਉਣ ਦੇ ਵਾਸਤੇ ਕੌਣ? ਰਵੀ ਕਲਰਮ ਹਰਿਆਣੇ ਵਾਲਾ। ਕਿ ਮੁਲਕ ਕੀ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ, ਪੱਤੀ ਪੱਤੀ ਕਰਦਾ ਲਾਲ ਗੁਲਾਬ ਹੀ ਵੰਡ ਹੋਇਆ। ਹਰਿਆਣੇ ਵਾਲਾ ਰਵੀ ਕਲਰਮ ਮੈਦਾਨ ਦੇ ਵਿੱਚ ਵਾਧਾ ਹੋਇਆ ਔਰ ਦੂਸਰੇ ਪਾਸੇ ਸਮੀਰ ਖਾਨ ਕਰਦਾ ਹੋਇਆ ਕੋਸ਼ਿਸ਼, ਉਂਗਲ ਖੜੀ ਮੁੰਡੇ ਦੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬਰਸਰੀਆ ਮੈਦਾਨ ਦੇ ਵਿੱਚ। ਇਹ ਹੈ ਭੂਰੀ ਬੂਲੇ ਨੰਗਲੀਆ, ਵਾਧਾ ਹੋਇਆ ਕਬੱਡੀ ਖਿਡਾਰੀ, ਚੜ ਚੜ ਕੇ ਪੈਂਦੀਆਂ ਹੋਈਆਂ ਕਬੱਡੀਆਂ, ਤਕੜਾ ਰੌਚਕ ਜਿਹਾ ਮੁਕਾਬਲਾ। ਇਸ ਮੈਚ ਤੋਂ ਬਾਅਦ ਸੈਮੀਫਾਈਨਲ ਮੈਚਾਂ ਦਾ ਦੌਰ ਸ਼ੁਰੂ ਹੋਵੇਗਾ। ਗੱਲ ਕਿਹੜੀਆਂ ਟੀਮਾਂ ਆਪਾਂ ਸੱਦਾ ਦੇ ਦਈਏ ਹੁਣ ਤੋਂ? ਸੋ ਸਾਰਾ ਜੋ ਸਕੇਜੂਲ ਹੈ ਕਕਰਾਲੀ ਸਾਹਿਬ।
ਅੰਡਰ 21 ਦੀਆਂ ਦੋਨੋਂ ਟੀਮਾਂ ਜਿਹੜੀਆਂ ਨੈਕਸਟ ਮੈਚ ਲਈ ਬਿਲਕੁਲ ਤਿਆਰੀ ਦੇ ਵਿੱਚ ਆਉਣਗੀਆਂ। ਉਧਰ ਬਹੁਤ ਹੀ ਕਹਿੰਦੇ ਵੱਡਾ ਧੰਨਵਾਦ ਹੈ ਬਿੱਟੂ ਭੋਲੇ ਵਾਲੀਆ, ਜਿਨ੍ਹਾਂ ਦਾ ਹਰ ਸਾਲ ਹੀ ਜਿਹੜਾ ਹੈ ਯੂਨਾਈਟਿਡ ਬਰੈਂਪਟਨ ਦੀ ਕਬੱਡੀ ਕਲੱਬ ਲਈ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਭੋਲੀ ਵਾਲੀਏ ਬਿੱਟੂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਚਿੱਟੀ ਵਾਲਾ ਚਿੱਤਪਾਲ ਪਾ ਕੇ ਰੇਡ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਏ। ਆ ਇਹ ਨੌਜਵਾਨ ਮਨ ਸਿੰਘ ਦਿੜਬੇ ਵਾਲਾ, ਕਬੱਡੀ ਦਾ ਜਿਵੇਂ ਕਹਿੰਦੇ ਇੰਨਾ ਜ਼ੋਰ ਹੈ ਇਸ ਖਿਡਾਰੀ ਦੇ ਵਿੱਚ, ਪਰ ਚਿੱਟੀ ਵਾਲਾ ਜੱਗਾ ਸਾਹਮਣੇ ਹੈ। ਔਰ ਦੂਜੇ ਪਾਸੇ ਸਾਬੀ ਜੰਡਾਲੀ ਕੀ ਐਲਾਨ ਕਰਦਾ ਵੀ ਪੁਆਇੰਟ ਧਾਵੀ ਨੇ ਜਿਹੜਾ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਸਿਰੇ ਦੀ ਟੱਕਰ ਇਸ ਸਮੇਂ ਦੋਨੋਂ ਟੀਮਾਂ ਦੇ ਦਰਮਿਆਨ ਬਣੀ ਹੋਈ ਹੈ। ਅੰਡਰ 21 ਦੀਆਂ ਦੋਨੋਂ ਟੀਮਾਂ ਜਿਹੜੀਆਂ ਉਹ ਨੈਕਸਟ ਮੈਚ ਲਈ ਬਿਲਕੁਲ ਤਿਆਰੀ 'ਚ ਰਹਿਣਗੀਆਂ। ਆਓ ਕੈਲਮ ਵਾਲਾ ਰਵੀ ਲਗਾਤਾਰ ਦੋ ਦੋ ਕਬੱਡੀਆਂ ਪਾ ਕੇ ਬੱਲੇ ਬੱਲੇ ਕਰਵਾਈ ਜਾਂਦਾ ਹੈ। ਆਹ ਵੀ ਮੁੰਡਾ ਨਾ ਅੱਕਦਾ ਹੈ, ਨਾ ਥੱਕਦਾ ਹੈ, ਬੱਲੇ ਬੱਲੇ ਕਰਵਾਉਣ ਵਾਲਾ ਹੈ। ਉਧਰ ਫਰਿਆਦ ਵਰਗੇ, ਸ਼ਨੀ ਵਰਗੇ, ਇੰਦਰਜੀਤ ਵਰਗੇ, ਫਰਿਆਦ ਤੇ ਇੰਦਰਜੀਤ ਦੀ ਜੋੜੀ ਜਿਹੜੀ ਉਹ ਐਨ ਮਸ਼ਹੂਰ ਹੈ। ਆਓ ਔਲਖਾਂ ਵਾਲਾ ਵੇਖਦੇ ਵੀ ਅਮਰਤ ਵੱਧ ਕੇ ਟਰਾਈ ਕਰਦਾ ਹੋਇਆ, ਪਰ ਧਾਵੀ ਸੋਹਣਾ ਮਾਨ ਜੁੜ ਗਿਆ। ਅਗਲੀ ਰੇਡ ਭੂਰੀ ਦੀ ਪਈ ਹੋਈ ਹੈ।
ਬੂਲੇ ਨੰਗਲੀ ਦੀ ਅਗਲੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ। ਪੂਰੀ ਮਾਝੇ ਦਾ ਮਜਾਇਲ ਆ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ। ਆ ਦੂਸਰੇ ਪਾਸੇ ਸ਼ਾਕਾ ਦਿਆਲਪੁਰੀਆ ਕਰਦਾ ਕੋਸ਼ਿਸ਼ ਡੱਕ ਲੈਣ ਦੀ, ਤਿੱਖਾ ਜਿਹਾ ਕਬੱਡੀ ਖਿਡਾਰੀ। ਹੁਣ ਦੇਖਦੇ ਹਾਂ ਵੀ ਕਮਾਲ ਹੁੰਦੀ ਹੈ। ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਬਹੁਤ ਵਧੀਆ ਬਿਹਤਰੀਨ। ਬਾਬੂ ਰਸ਼ੀਦ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੀਨੀਅਰ ਕੋਚ ਨੇ ਬਾਬੂ ਰਸ਼ੀਦ ਜੀ ਪਾਕਿਸਤਾਨ ਲਈ ਦੇ ਪੰਜਾਬ ਦੇ। ਲਓ ਇਧਰਲੇ ਪਾਸੇ ਖੇਡ ਕਬੱਡੀ ਸਮੀਰ ਖਾਨ ਆ ਫਿਰ ਚੱਲਦੀ ਹੋਈ ਕੋਸ਼ਿਸ਼, ਸੱਜੇ ਖੱਬੇ ਹੁੰਦਾ ਉਖੜਦੇ ਪੈਰ। 15 ਅਗਸਤ ਨੂੰ ਖਜੂਰਲੇ ਦੇ ਵਿੱਚ ਵੀ ਬੰਤ ਨਿੱਜਰ ਜੀ ਕਹਿੰਦੇ 73ਵਾਂ ਵੱਡਾ ਕਬੱਡੀ ਕੱਪ ਹੋਊਗਾ ਸਾਡੇ ਏਰੀਏ ਦੇ ਵਿੱਚ, ਜਾਂ ਖਜੂਰਲੇ ਜਾਂ ਭੇਟਾਂ ਤੋਂ ਸ਼ੁਰੂਆਤ ਹੁੰਦੀ ਖੇਡ ਸੀਜ਼ਨ ਦੀ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ, ਇੱਕੋ ਪਿੰਡ ਦੇ ਦੋ ਖਿਡਾਰੀ, ਪਰ ਖੁਸ਼ੀ ਦਾ ਦੁੱਗਾ ਪਿੰਡ ਦਿੜਬੇ ਦੇ ਵਾਸਤੇ ਖੇਡਦਾ ਖੇਡਦਾ ਉਸ ਪਿੰਡ ਦੇ ਨਾਮ ਨੂੰ ਵੀ ਵੱਡੀ ਪ੍ਰਸਿੱਧੀ ਬਹੁਤ ਸਾਰੇ ਦੁਨੀਆ ਦੇ ਸੁਪਰਸਟਾਰ ਦਿੜਬਾ ਨੇ ਵੀ ਪੈਦਾ ਕੀਤੇ ਨੇ, ਰੜੀ ਵਰਗੇ, ਸੰਦੀਪ ਲੁੱਦੜ ਵਰਗੇ ਮੰਨੇ ਪਰਮੰਨੇ ਕਬੱਡੀ ਖਿਡਾਰੀ। ਲਓ ਰਵੀ ਕੈਲਰਾਮ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਗੋਲ ਜਿਹਾ ਦਾਇਰਾ ਦੁਹੰਦੇ ਵਿੱਚ ਦਿਸਦੇ, ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ, ਜਾਈਏ ਬਲਿਹਾਰੇ ਉਹਦੇ ਜਿਹਨੇ ਕਾਢੇ ਦੀ ਕੱਢੀ ਆ, ਖੇਡਣੀ ਕਬੱਡੀ ਯਾਰੋ।
ਖੇਡਣੀ ਕਬੱਡੀ ਹੈ ਕਿ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਆਓ ਕਲਮ ਬਣਦਾ ਰਵੀ ਐਨ ਹਲਕਾ ਜਿਹਾ ਝੁਕਿਆ ਹੋਇਆ ਹੈ, ਕਲੈਰੀ ਮੋਰ ਬਣਿਆ ਹੋਇਆ ਹੈ ਤੇ ਚਾਰ ਜਾਫੀਆਂ ਦੇ ਵਿੱਚੋਂ ਆਹ ਇਹ ਨੌਜਵਾਨ ਮਲੇਰਕੋਟਲੇ ਦੇ ਇਲਾਕੇ ਦਾ ਆਓ ਭਰ ਕੇ ਕਲਾਵਾ ਮਾਰੀ ਹੋਈ ਕੈਂਚੀ। ਹੁਣ ਜੱਫਾ ਲਾ ਸਕੂਗਾ ਕਿ ਨਹੀਂ? ਜੇ ਤੇ ਜੱਫਾ ਲਾ ਗਿਆ ਤੇ ਲੋਕੀ ਤਾੜੀਆਂ ਮਾਰਨਗੇ, ਪਰ ਰਵੀ ਚ ਅੰਨ੍ਹੀ ਜਾਨ ਹੈ ਬਾਈ, ਤਾੜੀਆਂ ਮਾਰ ਦਿਓ ਰਵੀ ਦੇ ਲਈ, ਅੰਨ੍ਹੀ ਜਾਨ ਦਾ ਮਾਲਕ ਹੈ। ਔਰ ਰੇਸ਼ਮ ਬਰਾੜ ਐਨ ਡੌਲੇ ਫੜਕਾ ਰਿਹਾ ਹੈ। ਇਧਰ ਬੂੜੇ ਨੰਗਲ ਵਾਲਾ ਨੌਜਵਾਨ ਭੂਰੀ ਕਬੱਡੀ ਪਾ ਰਿਹਾ ਹੈ। ਅਵੈਸ ਕੰਗ ਵਰਗੇ, ਜੱਗੇ ਚਿੱਟੀ ਵਰਗੇ, ਨਾਲ ਸ਼ਾਕਾ ਦਿਆਲਪੁਰੀਆ, ਨਾਲ ਮੋਹਿਤ ਹੈ ਢੀਂਗ ਪਿੰਡ ਦਾ।
ਦੇ ਮੰਗਟ ਉਹਨਾਂ ਦੇ ਨਾਲ ਸਾਡੇ ਹਰਨੇਕ ਸਿੰਘ ਜੀ ਗਰੇਵਾਲ, ਜਿਨ੍ਹਾਂ ਦਾ ਲਲਤੋਂ ਪਿੰਡ ਹੈ, ਉਹ ਸਾਡੇ ਕੋਲ ਪੁੱਜੇ ਨੇ। ਬਹੁਤ ਬਹੁਤ ਧੰਨਵਾਦ ਹਰਨੇਕ ਸਿੰਘ ਜੀ ਗਰੇਵਾਲ ਲਲਤੋਂ ਪਿੰਡ ਵਾਲੇ, ਕਿ ਤਿੰਨੋਂ ਪਿੰਡ ਵਧੀਆ ਨੇ ਲਲਤੋਂ ਝਾਂਡਿਆਂ ਕੋਲ ਥਰੀਕੇ, ਜਿੱਥੇ ਮਾਣੇ ਦੇਵ ਮੌਜਾਂ ਸੁੱਖ ਦੀ ਜ਼ਿੰਦਗੀ ਜੀ ਕੇ। ਕਲਮ ਦਾ ਧਨੀ ਕਾਲਮਾਂ ਦਾ ਵਾਰਸ ਗੱਲ ਕਰ ਗਿਆ ਉਹਨਾਂ ਪਿੰਡਾਂ ਦੀ, ਪ੍ਰਸਿੱਧ ਪਿੰਡ ਨੇ ਵੱਡੀ ਪ੍ਰਸਿੱਧੀ। ਸੋ ਸਾਰੇ ਸਪਾਂਸਰ ਦਾ, ਸਾਰੇ ਆਯੋਜਕਾਂ ਪ੍ਰਯੋਜਕਾਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬੱਗੇ ਪਿੰਡ ਵਾਲਾ ਦੁੱਲਾ ਮੈਦਾਨ ਦੇ ਅੰਦਰ ਵਾਧਾ ਹੋਇਆ ਕਬੱਡੀ ਖਿਡਾਰੀ ਬਲਵੀਰ ਸਿੰਘ ਨਾਮ ਹੈ, ਪਿਆਰ ਦੇ ਨਾਲ ਦੁੱਲਾ ਆਖਿਆ ਗਿਆ। ਮਾਣ ਹੈ ਮਾਂ ਮਨਪ੍ਰੀਤ ਕੌਰ ਨੂੰ ਆਪਣੇ ਪੁੱਤਰ ਦੀ ਖੇਡ ਦੇ ਉੱਪਰ, ਪਿਤਾ ਰੇਸ਼ਮ ਸਿੰਘ ਨੂੰ ਤੇ ਸਰਾਲਾ ਰਾਣੋਂ ਵਾਲੇ ਵੀਰੀ ਉਹਨਾਂ ਨੂੰ, ਸੇਵਾ ਸਿੰਘ ਜੀ ਰਾਣੇ ਉਹਨਾਂ ਨੂੰ ਮਾਣ ਇਹਨਾਂ ਖੇਡ ਕਬੱਡੀ ਦੇ ਖਿਡਾਰੀਆਂ ਦੇ ਉੱਪਰ। ਖੇਡ ਕੇ ਜੋ ਪਿੰਡ ਦਾ ਨਾਮ, ਆਪਣੇ ਪਰਿਵਾਰ ਦਾ ਨਾਮ, ਏਰੀਏ ਦਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਕਰਦੇ ਨੇ। ਪਰ ਸਾਰੇ ਪ੍ਰਵਾਸੀਆਂ ਦਾ ਧੰਨਵਾਦ ਹੈ, ਸਾਰੇ ਐਨਆਰਆਈ ਦਾ, ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ। ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ, ਰੁਤਬਾ ਇਸ ਖੇਡ ਕਬੱਡੀ ਦਾ।
ਉਧਰ ਸਾਡੇ ਦੇਵ ਮੰਗੜ ਜੀ, ਸਰਦਾਰ ਬਲਵੀਰ ਸਿੰਘ ਜੀ ਰਾਏ ਰਾਇਲ ਆਫਿਸ, ਜਸਵੀਰ ਭੱਟੀ ਜੀ, ਅਵਤਾਰ ਮੰਗਟ, ਗੁਰਪ੍ਰੀਤ ਗਿੱਲ, ਗੁਰਜੀਤ ਮੰਗਟ, ਸ਼ਾਨ ਗਰੇਵਾਲ, ਯਾਦਵਿੰਦਰ ਸੁੱਖਾ ਤੇ ਬਿੱਲੂ ਸਾਡੇ ਵੀਰ ਉਚੇਚੇ ਤੌਰ ਤੇ ਜਿਹੜੇ ਉਹ ਸਾਡੇ ਦਰਮਿਆਨ ਪੁੱਜੇ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਪ੍ਰਧਾਨ ਜੁਝਾਰ ਸਿੰਘ ਜੀ ਸ਼ੋਕਰ ਉਹਨਾਂ ਦਾ, ਹਰਮਨ ਟਰੱਕਿੰਗ ਦੇ ਜਸਵਿੰਦਰ ਸ਼ੋਕਰ ਦਾ, ਜੁਝਾਰ ਸ਼ੋਕਰ ਦਾ ਤੇ ਨਾਲ ਹਰਜਿੰਦਰ ਸਿੰਘ ਹੀੜਾ ਪੱਪੂ ਤਲਵਣੀਆ, ਗੁਰਮੁਖ ਗੋਖਾ ਟਵਾਲ ਮੂਰੋਂ ਪਿੰਡ ਵਾਲਾ, ਮੀਕਾ ਜੌਲ ਭਰੂ ਮਜਰਾ, ਪੰਮਾ ਸੋਹ ਤੇ BSD line ਹਾਲ, ਸੁਖੀ ਚੰਦੀ ਰਾਇਲ ਆਫਿਸ ਬਲਵੀਰ ਰਾਏ, ਦੇਵ Mangat Navjot Thind smart way flight system, Jasvir Dhillon, Rajwinder Kolar, Gill truck trailer repair and part ਦੇ ਇੰਦਰਜੀਤ ਗਿੱਲ ਤੇ ਨਵੀ ਗਿੱਲ, ਜਿਨ੍ਹਾਂ ਵੱਲੋਂ ਅੱਜ ਕਬੱਡੀ ਦੇ ਕਹਿੰਦੇ ਵੱਡੇ ਬੁਲਾਰੇ ਅਮਨ ਲੋਕੋਂ ਦਾ ਗੋਲਡ ਮੈਡਲ ਦੇ ਨਾਲ ਜਿੱਥੇ 31ਵੇਂ Canada kabaddi cup ਤੇ ਮਾਨ ਸਨਮਾਨ ਹੋਵੇਗਾ। ਹਰਜੀਤ ਸੋਤਾ, ਸੁਖਵਿੰਦਰ ਨੱਤ, ਸ਼ਨੀ ਨੱਤ, ਗੁਰਨੇਕ ਬੱਲ, ਕੀਪਾ ਧਨੌਲਾ, ਹਰਜਿੰਦਰ ਗਿੱਲ, ਗੁਲਾਬ ਸਿੰਘ, ਹਰਦੇਵ ਸਿੰਘ ਦਲੇਰ ਦੇ ਨਾਲ ਹਰਮਨ ਗਿੱਲ, ਰਜਿੰਦਰ ਸੋਤਾ, ਗੁਰਨੇਕ ਸਿੰਘ, ਦੇਵ ਸਿੰਘ, ਅਮਰਦੀਪ ਸਿੰਘ ਧਾਰਨੀ ਤੇ ਖਿਆੜਾ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤਰਸੇਮ ਸਿੰਘ ਜੀ ਕੰਦੋਲਾ ਸਾਹਿਬ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗੋਖਾ ਟਵਾਲ ਜੀ ਉਹਨਾਂ ਦੇ ਜੀਜਾ ਜੀ ਲੱਗਦੇ ਹਨ, ਸਰਦਾਰ ਤਰਸੇਮ ਸਿੰਘ ਜੀ ਕੰਦੋਲਾ ਸਾਡੇ ਕੋਲ ਪੁੱਜੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਵੱਡਾ ਸਹਿਯੋਗ ਅੱਜ ਇਸ ਕਬੱਡੀ ਕੱਪ ਲਈ।
ਜੀ ਜੀ ਗ੍ਰੀਨਵੇ ਕੈਰੀਅਰ ਤੋਂ ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ। ਗੈਰੀ ਧਾਰੀਵਾਲ ਸਾਡਾ ਵੀਰ ਜੀ ਗ੍ਰੀਨ ਕੈਰੀਅਰ ਤੋਂ ਉਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕਰਦੇ ਜੀ ਨੂੰ ਆਖਦੇ ਆ। ਉਧਰ ਕਬੱਡੀ ਦਾ ਮੈਚ ਸਿਰੇ ਦਾ, ਲਹਿੰਦੇ ਪੰਜਾਬ ਦਾ ਮੁੰਡਾ ਕਹਿੰਦੇ ਫੈਸਲ ਬੱਟੂ ਵੇਖ ਪਰ ਵੇਖੋ ਨੌਜਵਾਨ ਭੂਰੀ ਗੂੜੇ ਨੰਗਲ ਵਾਲਾ ਤੇ ਚਿੱਟੀ ਵਾਲਾ ਜੱਗਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਧ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਲੋਕੋ ਠਿੱਬੀ ਲਾ ਕੇ ਡੇਗਣ ਦਾ, ਔਰ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ।
ਜਿਗਰਾ ਰੱਖਦੇ ਖੇਡਣ ਦਾ, ਜਿਗਰਾ ਖੇਡਣ ਦਾ, ਜੇ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਕਬੱਡੀ ਪਾਉਣ ਦੇ ਲਈ ਫਿਰ ਰਵੀ ਕੈਲਰਮ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜੇ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਆਹ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ। ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਵੇਖ। ਮੈਂ ਤਾਂ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਰੇਡ ਪਾਉਣ ਦੇ ਵਾਸਤੇ ਰਵੀ ਔਰ ਦੂਸਰੇ ਪਾਸੇ ਫਰਿਆਦ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਡੱਕਣ ਦੀ ਕੋਸ਼ਿਸ਼ ਕਰਦਾ ਦੋ ਮੰਨੇ ਪਰਵੰਨੇ ਕਬੱਡੀ ਖਿਡਾਰੀ। ਟੋਰਾਂਟੋ ਦੇ ਵਿੱਚ ਮੁਕਾਬਲਾ ਬੱਲੇ ਬੱਲੇ ਹੋਈ ਪਈ ਹਨੇਰੀ ਸਾ ਕਮਾਲ ਹੁੰਦੀ ਹੋਈ ਤੇ ਪੁਆਇੰਟ ਸ਼ੱਕਰਪੁਰੀਆ ਆਪਣੀ ਟੀਮ ਦੇ ਵਾਸਤੇ ਨੰਬਰ ਜੋੜਨ ਦੇ ਵਿੱਚ ਕਾਮਯਾਬ। ਇੱਕ ਇੱਕ ਕਬੱਡੀ ਬਾਕੀ ਦਾ ਇਸ਼ਾਰਾ। ਸਾਰੇ ਅਫੀਸ਼ੀਅਲ ਦਾ ਧੰਨਵਾਦ ਹੈ। ਕਰਮਜੀਤ ਸਿੰਘ ਜੀ ਸੁੰਨੜ ਸਾਹਿਬ ਉਹਨਾਂ ਦੇ ਮੈਦਾਨ ਦੇ ਅੰਦਰ ਬੰਤ ਨਿੱਜਰ ਜੀ ਔਰ ਦੂਸਰੇ ਪਾਸੇ ਰੇਸ਼ਮ ਸਿੰਘ ਜੀ ਤੇ ਗੁਰਪ੍ਰੀਤ ਸਿੰਘ ਬਤੌਰੇ ਮੈਨੇਜਰ ਬਤੌਰੇ ਕੋਚ ਟੀਮਾਂ ਨੂੰ ਉਤਾਰਦੇ ਨੇ। ਇਹ ਸਾਡੇ ਸਤਿਕਾਰਯੋਗ ਵੀਰ ਜੇ ਅਰਬੀ ਘੋੜੇ ਕਹਿੰਦੇ ਖਰੀਦਣੇ ਆਉਂਦੇ ਆ, ਫਿਰ ਭਜਾਉਣੇ ਵੀ ਆਉਣੇ ਚਾਹੀਦੇ ਆ ਇਹਨਾਂ ਖੇਡ ਮੈਦਾਨਾਂ ਦੇ ਅੰਦਰ। ਲਓ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਹਲਕੇ ਹਲਕੇ ਕਦਮਾਂ ਦੇ ਨਾਲ ਫਿਰ ਮਨ ਸਿੰਘ ਦਿੜਬਾ GTA kabaddi club ਦੇ ਵਾਸਤੇ ਨੰਬਰ ਜੋੜਦਾ ਹੋਇਆ, ਬਹੁਤ ਵਧੀਆ ਨੰਬਰ।
ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸਿਰਫ ਇੱਕ ਗੱਡੀ ਜਿਹੜੀ ਉਹ ਗਲਤ ਪਾਰਕ ਹੋਈ ਹੋਈ ਹੈ, BR 62504। ਇਹ ਬੇਨਤੀ ਹੈ ਬਾਈ ਜੀ, ਉੱਥੋਂ ਗੱਡੀ ਜਿਹੜੀ ਹਟਾ ਲਿਓ, ਮਿਹਰਬਾਨੀ ਹੋਵੇਗੀ।
ਲਾਲ ਰੰਗ ਦਾ ਫੋਰਡ ਦਾ ਜਿਹੜਾ ਟਰੱਕ ਹੈ, ਜ਼ਰੂਰ ਉੱਥੋਂ ਹਟਾ ਲਿਆ ਜਾਵੇ। ਬਹੁਤ ਬਹੁਤ ਧੰਨਵਾਦ ਹੈ।
ਆਖਰੀ ਕਬੱਡੀ, ਆਖਰੀ ਰੇਡ, ਫਿਰ ਆਪਾਂ ਜਿਹੜਾ ਨਾਲ ਹੀ ਵਾਈਂਡ ਅਪ ਕਰਾਂਗੇ। ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ, ਦੇਖਦੇ ਵੀ ਆਹ ਚਿਤਪਾਲ ਸਿੰਘ ਭੱਜਿਆ ਜਾਂਦਾ ਅਮਰਤ ਔਲਖਾਂ ਦੇ ਨਾਲ ਮੁਕਾਬਲਾ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਹੁਣ ਸਾਡੇ ਸੁਰਜੀਤ ਕਕਰਾਲੀ ਜੀ ਸਾਡੇ ਕੈਪਟਨ ਨੇ ਕਮੈਂਟੇਟਰ ਦੇ, ਇਹਨਾਂ ਦਾ ਵੀ ਧੰਨਵਾਦ ਹੈ।